ਇੱਕ ਸਾਡੇ ਸਾਰਿਆਂ ਦੇ ਬੜੀ ਸੁਣਨ ਵਾਲੀ, ਸ਼ਾਇਦ ਸਮਝਣ ਵਾਲੀ ਗੱਲ ਹੈ ਕਿ ਵੇਖੋ, ਮੈਨੂੰ ਇੱਕ ਵਾਰ ਦੀ ਇੱਕ ਘਟਨਾ ਬਜ਼ੁਰਗਾਂ ਨੇ ਦੱਸੀ। ਮੂਲੇ ਸਨਈਏ ਤੋਂ ਨੇ, ਕਾਫੀ ਨਾਮ ਹੈ ਉਹਨਾਂ ਦਾ, ਅਵਤਾਰ ਸਿੰਘ ਪੱਡਾ। ਉਹਨਾਂ ਬਜ਼ੁਰਗਾਂ ਮੈਨੂੰ ਗੱਲ ਦੱਸੀ, ਕਹਿੰਦੇ ਵੀ ਇੱਕ ਵਾਰੀ ਅਸੀਂ ਉਸਤਾਦ ਸ੍ਰੀ ਲਾਲ ਚੰਦ ਯਮਲਾ ਜੱਟ ਜੀ ਨੂੰ ਕਹਿੰਦੇ ਪ੍ਰੋਗਰਾਮ ਤੇ ਸੱਦਿਆ। ਪ੍ਰੋਗਰਾਮ ਤੇ ਸੱਦਿਆ ਤੇ ਕਹਿੰਦੇ ਸਾਡੇ 'ਚ ਕੁਝ ਬਜ਼ੁਰਗ ਸਨ ਜਿਹੜੇ ਇਤਰਾਜ਼ ਕਰਦੇ ਸੀ ਵੀ ਇਹ ਤੂੰਬੀ ਵਾਲੇ ਗਵੱਈਏ ਚੰਗੇ ਨਹੀਂ ਹੁੰਦੇ। ਤੇ ਕਹਿੰਦੇ ਜਦੋਂ ਕਹਿੰਦੇ ਵੀ ਉਸਤਾਦ ਜੀ ਆਏ ਤੇ ਗੱਲ ਕਰਦਿਆਂ ਕਰਦਿਆਂ ਆਂਦੇ ਵੀ ਬਜ਼ੁਰਗਾਂ ਕੋਈ ਗੱਲ ਕੀਤੀ, ਕਹਿੰਦੇ ਵੀ ਉਸਤਾਦ ਜੀ ਨੇ ਇੱਕ ਗੱਲ ਕਹੀ ਤੇ ਉਹਨੇ ਨਾਲ ਹੀ ਸਾਰਿਆਂ ਨੂੰ ਲਾਜਵਾਬ ਕਰਤਾ। ਉਹਨਾਂ ਗੱਲ ਆਖੀ, ਕਹਿੰਦੇ ਜੀ ਬਜ਼ੁਰਗੋ ਮੈਨੂੰ ਇਹ ਦੱਸੋ ਵੀ ਤੂੰਬੀ ਦਾ ਕੀ ਕਸੂਰ ਹੈ? ਤੂੰਬੀ ਤੋਂ ਅਸੀਂ ਨਿਰਣਾ ਕਿਸ ਤਰ੍ਹਾਂ ਲੈ ਸਕਦੇ ਹਾਂ ਵੀ ਤੂੰਬੀ ਵਾਲੇ ਚੰਗੇ ਨਹੀਂ ਹੁੰਦੇ? ਗੱਲ ਤੇ ਗਾਉਣ ਵਾਲੇ ਤੇ, ਤੇ ਸਾਜ਼ ਤੇ ਸਾਜ਼ ਹੀ। ਤੇ ਮੈਨੂੰ ਲੱਗਦਾ ਆਪਣੇ ਵੱਲੋਂ ਸ਼ਰਧਾਂਜਲੀ ਵੀ ਇਹੀ ਹੁੰਦੀ ਹੈ ਕਿ ਜਿਨ੍ਹਾਂ ਨੂੰ ਅਸੀਂ ਸੁਣਦੇ ਹਾਂ ਜਾਂ ਜਿਨ੍ਹਾਂ ਦੇ ਪ੍ਰੋਗਰਾਮ ਤੇ ਜਾਂ ਜਿਨ੍ਹਾਂ ਨੂੰ ਸ਼ਰਧਾਂਜਲੀ ਦੇਣ ਅਸੀਂ ਆਉਂਦੇ ਹਾਂ, ਮੈਨੂੰ ਲੱਗਦਾ ਜੀਵਨ 'ਚ ਜੋ ਉਹਨਾਂ ਆਪ ਗਾਇਆ, ਜੋ ਉਹਨਾਂ ਆਪ ਕੀਤਾ, ਉਸੇ ਨੂੰ ਵਧਾਉਣਾ ਚਾਹੀਦਾ। ਤੇ ਸ਼ਰਧਾਂਜਲੀ ਵੀ ਜੇ ਦੇਣੀ ਹੈ ਤੇ ਚੰਗੇ ਜਿਹੜੇ ਸੁਲਝੇ ਲਫ਼ਜ਼ ਨੇ ਉਹਨਾਂ ਨਾਲ ਹੀ ਦੇਣੀ ਚਾਹੀਦੀ ਹੈ, ਜੋ ਉਹਨਾਂ ਨੇ ਆਪ ਜੀਵਨ 'ਚ ਕੀਤਾ, ਜੋ ਉਹਨਾਂ ਨੇ ਆਪ ਜੀਵਨ 'ਚ ਕਮਾਇਆ।